ਸਰਕਾਰ ਅਤੇ ਕੇਂਦਰ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਨੇ। ਹੁਣ ਕਿਸਾਨ ਸੰਗਠਨਾਂ ਦੇ ਆਗੂ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਸਰਕਾਰ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹੀ ਰਵੱਈਆ ਬਣਾਇਆ ਰੱਖਿਆ, ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਸੰਘਰਸ਼ ਤੇਜ਼ ਕਰੇਗਾ।
ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਦੇ ਘਰ ਜਿਹੜੇ ਦੇ ਬਾਹਰ ਕਿਸਾਨ ਜਥੇਬੰਦੀਆਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਥੱਲੇ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਮੰਗਾਂ ਨੂੰ ਲੈ ਕੇ। ਔਰ ਪਿਛਲੇ ਦਿਨੀ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿਸਾਨਾਂ ਦੇ ਨਾਲ ਚੱਲ ਰਹੀ ਗੱਲਬਾਤ ਦੇ ਵਿੱਚੋਂ ਉੱਠ ਕੇ ਜਿਹੜੇ ਚਲੇ ਜਾਣ ਦਾ ਜਿਹੜਾ ਰੋਸ ਜ਼ਾਹਰ ਹੋ ਰਿਹਾ ਹੈ, ਇਹ ਜਿਹੜਾ ਧਰਨਾ ਹੈ ਇਹ ਹੁਸ਼ਿਆਰਪੁਰ ਦੇ ਮਾਡਲ ਟਾਊਨ ਡਾਕਟਰ ਰਾਜ ਡਾਕਟਰ ਰਵਜੋਤ ਦੇ ਘਰ ਦੇ।
ਤੇ ਹਾਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਕਿਸਾਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਮੀਟਿੰਗ ਛੱਡ ਕੇ ਚਲੇ ਗਏ ਸੀ। ਇਸੇ ਦੇ ਕਰਕੇ ਨਾਰਾਜ਼ ਕਿਸਾਨ ਸੰਗਠਨ ਅੱਜ ਸਾਰੇ ਕੈਬਨਿਟ ਮੰਤਰੀਆਂ ਅਤੇ ਸੰਸਦ ਮੈਂਬਰਾਂ ਦੇ ਘਰਾਂ ਦੇ ਬਾਹਰ ਇੱਕ ਰੋਜ਼ਾ ਧਰਨਾ ਦੇ ਰਹੇ ਨੇ। ਇਸ ਲੜੀ ਦੇ ਤਹਿਤ ਹੀ ਅੱਜ ਹੁਸ਼ਿਆਰਪੁਰ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਰਵਜੋਤ ਸਿੰਘ ਦੇ ਘਰ ਦੇ ਬਾਹਰ ਸੰਯੁਕਤ ਕਿਸਾਨ ਮੋਰਚਾ ਦੇ ਬੈਨਰ ਦੇ ਹੇਠ ਵੱਖ-ਵੱਖ ਕਿਸਾਨ ਸੰਗਠਨ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨ ਸੰਗਠਨਾਂ ਦੇ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਸਰਕਾਰ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹੀ ਰਵੱਈਆ ਬਣਾਇਆ ਰੱਖਿਆ, ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਸੰਘਰਸ਼ ਨੂੰ ਤੇਜ਼ ਕਰੇਗਾ। ਤੇ ਕਿਸਾਨ ਸੰਗਠਨ ਦੇ ਵੱਲੋਂ ਇੱਕ ਰੋਜ਼ਾ ਜਿਹੜਾ ਹੈ ਮੋਰਚਾ ਰੱਖਿਆ ਗਿਆ ਹੈ। ਕੈਬਨਿਟ ਮੰਤਰੀ ਰਵਜੋਤ ਸਿੰਘ ਦੇ ਘਰ ਦੇ ਬਾਹਰ ਉਹਨਾਂ ਦੇ ਵੱਲੋਂ ਧਰਨਾ ਦਿੱਤਾ ਗਿਆ। ਤੇ ਅਕਾਲ ਪੁਰਖ ਦੇ ਅੱਗੇ ਸਮਸਤ ਬਖਸ਼ਣ ਦੇ ਲਈ ਅਰਦਾਸ ਵੀ ਕੀਤੀ ਗਈ ਹੈ। ਕੈਬਨਿਟ ਮੰਤਰੀ ਦੱਸਦੇ ਕਿ ਕੈਬਨਿਟ ਮੰਤਰੀ ਰਵਜੋਤ ਸਿੰਘ ਦੇ ਘਰ ਦੇ ਬਾਹਰ ਜਿਹੜਾ ਹੈ ਕਿਸਾਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਹੈ। ਤੇ ਦੱਸਦੇ ਕਿ ਕੁਝ ਦਿਨ ਪਹਿਲਾਂ ਹੀ ਮੀਟਿੰਗ ਦੇ ਵਿੱਚ ਉਹ ਇਸੇ ਤੇ ਹੀ ਸਾਡੇ ਸਹਿਯੋਗੀ ਸੁਨੀਲ ਲਾਖਾ ਸਾਡੇ ਨਾਲ ਲਾਈਵ ਜੁੜੇ ਹੋਏ ਨੇ ਹੁਸ਼ਿਆਰਪੁਰ ਤੋਂ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ। ਸੁਨੀਲ, ਫਿਲਹਾਲ ਕਿਸ ਤਰੀਕੇ ਦਾ ਮਾਹੌਲ ਜਿਹੜਾ ਉੱਥੇ ਬਣਿਆ ਹੋਇਆ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਧਰਨਾ ਦੇ ਦਿੱਤਾ ਗਿਆ ਹੈ, ਇੱਕ ਰੋਜ਼ਾ ਧਰਨਾ ਦਿੱਤਾ ਗਿਆ ਹੈ, ਤੇ ਕਿਸ ਤਰੀਕੇ ਦਾ ਮਾਹੌਲ ਫਿਲਹਾਲ ਉੱਥੇ ਹੈ?
ਮਸ਼ਹੂਰ ਹੈ ਇੱਥੇ ਦਾ।
ਜੀ ਬਿਲਕੁਲ, ਜਿਹੜਾ ਹੁਸ਼ਿਆਰਪੁਰ ਦੀ ਗੱਲ ਕਰਦੇ ਤਾਂ ਹੁਸ਼ਿਆਰਪੁਰ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਹੈ, ਹਰੇਕ ਜਾਣੀ ਕਿ ਸਾਰੇ ਵਿਧਾਇਕਾਂ ਦੇ, ਕੈਬਨਿਟ ਮੰਤਰੀ ਔਰ ਇੱਥੇ ਤੱਕ ਕਿ ਜਿਹੜੇ ਸਾਂਸਦ ਨੇ ਹੁਸ਼ਿਆਰਪੁਰ ਤੋਂ, ਉਹਨਾਂ ਦੇ ਘਰ ਦੇ ਬਾਹਰ ਵੀ ਜਿਹੜਾ ਕਿਸਾਨਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਥੱਲੇ ਜਿਹੜਾ ਇਹ ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਔਰ ਜ਼ਿਆਦਾਤਰ ਜਿਹੜੀ ਗੱਲਬਾਤ ਕੀਤੀ ਗਈ ਹੈ ਸਵੇਰ ਤੋਂ, ਉਹ ਇਹੀ ਹੈ ਕਿ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਨਾਲ ਜਿਹੜੀ ਗੱਲਬਾਤ ਹੋਈ ਸੀ, ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਪੰਜਾਬ ਜਿਹੜੇ ਨੇ ਇਹ ਗੱਲਬਾਤ ਦੌਰਾਨ ਹੀ ਉੱਠ ਕੇ ਚਲੇ ਗਏ ਸਨ। ਉਸ ਤੋਂ ਗੁੱਸੇ ਦੇ ਵਿੱਚ ਆਏ ਜਿਹੜੇ ਕਿਸਾਨ ਹੈ, ਉਹਨਾਂ ਨੇ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਕਿਉਂਕਿ ਪਹਿਲਾਂ ਇਹ ਜਿਹੜਾ ਡਾਕਟਰ ਰਵਜੋਤ ਜਿਹੜੇ ਕੈਬਨਿਟ ਮੰਤਰੀ ਪੰਜਾਬ ਨੇ, ਉਹਨਾਂ ਦੇ ਘਰ ਦੇ ਬਾਹਰ ਇਹ ਧਰਨਾ ਪ੍ਰਦਰਸ਼ਨ ਸੀ ਔਰ ਹੁਣ ਜਿਹੜਾ ਅਸੀਂ ਦੂਸਰੀ ਜਗ੍ਹਾ ਪਹੁੰਚੇ ਹਾਂ, ਦੂਸਰੀ ਜਗ੍ਹਾ ਇਹ ਹੈ ਡਾਕਟਰ ਰਾਜਕੁਮਾਰ ਚੱਬੇਵਾਲ ਨੇ, ਉਹਨਾਂ ਦੇ ਘਰ ਦੇ ਬਾਹਰ ਇਹ ਧਰਨਾ ਪ੍ਰਦਰਸ਼ਨ ਜਿਹੜਾ ਇਹ ਕੀਤਾ ਜਾ ਰਿਹਾ ਹੈ। ਔਰ ਤੁਸੀਂ ਇਹ ਦੇਖ ਸਕਦੇ ਹੋ, ਕਿਸਾਨ ਸੰਗਠਨ ਨੇ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਥੱਲੇ ਜਿਹੜਾ ਇਸ ਜਗ੍ਹਾ ਦੇ ਉੱਤੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਭਾਰੀ ਫੋਰਸ ਜਿਹੜੀ ਤੈਨਾਤ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀ ਇਹ ਪੁਲਿਸ ਫੋਰਸ ਜਿਹੜੀ ਤੈਨਾਤ ਕੀਤੀ ਗਈ ਹੈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਇੱਥੇ ਲਗਾਈਆਂ ਗਈਆਂ ਨੇ, ਮੈਡੀਕਲ ਸਹੂਲਤ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪਰ ਪੂਰਾ ਇਹ ਜਿਹੜਾ ਸ਼ਾਂਤੀ ਪੀਸਫੁਲ ਤਰੀਕੇ ਦੇ ਨਾਲ ਜਿਹੜੀ ਇਹ ਗੱਲਬਾਤ ਕੀਤੀ ਜਾ ਰਹੀ ਨੇ। ਅਸੀਂ ਗੱਲਬਾਤ ਕਰ ਰਹੇ ਹਾਂ ਬੁਲਾਰਿਆਂ ਦੇ ਨਾਲ, ਆਗੂਆਂ ਦੇ ਨਾਲ ਵੀ ਇਹਨਾਂ ਦਾ ਕੀ ਕਰਨਾ ਹੈ। ਹਾਂਜੀ ਸਰ, ਇਹ ਜਿਹੜਾ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ, ਕੀ ਮੰਗਾਂ ਨੇ? ਕੀ
ਇਹ ਜਿਹੜਾ ਧਰਨਾ ਪ੍ਰਦਰਸ਼ਨ ਆ ਪੂਰੇ ਜ਼ਿਲ੍ਹੇ 'ਚ ਨਹੀਂ, ਸਾਰੇ ਪੰਜਾਬ 'ਚ ਹੋ ਰਿਹਾ। ਜਿੰਨੇ ਵੀ ਆਪ ਦੇ ਐਮਐਲਏ ਆ, ਚੁਰਾਨਵੇਂ ਜਾਂ ਬਾਨਵੇਂ ਜਿੰਨੇ ਵੀ ਗਿਣਤੀ ਆ ਇਹਨਾਂ ਦੀ, ਉਹਨਾਂ ਦੇ ਘਰਾਂ ਦੇ ਅੱਗੇ ਇਹ ਚੇਤਾਵਨੀ ਧਰਨੇ ਅਸੀਂ ਦੇ ਰਹੇ ਆ, ਕਿਉਂਕਿ ਭਗਤ ਇਹ ਭਗਵੰਤ ਮਾਨ ਜੀ ਨੇ ਸਾਨੂੰ ਮੀਟਿੰਗ ਲਈ ਸੱਦ ਕੇ ਉੱਥੇ ਸਾਡੀਆਂ ਮੰਗਾਂ ਦੇ ਉੱਤੇ ਵਿਚਾਰ ਨਹੀਂ ਕੀਤਾ ਤੇ ਸਿਰਫ ਅੱਠ ਮੰਗਾਂ ਤੇ ਵਿਚਾਰ ਕਰਨ ਤੋਂ ਬਾਅਦ ਉਹ ਮੀਟਿੰਗ ਦਾ ਵਾਕਆਊਟ ਕਰਕੇ ਚਲ ਗਏ। ਇਸ ਕਰਕੇ ਉਹਨਾਂ ਨੇ ਕਿਸਾਨਾਂ ਦੀ, ਸਾਡੇ ਪ੍ਰਤੀਨਿਧਾਂ ਦੀ ਬੇਇੱਜ਼ਤੀ ਕੀਤੀ ਆ। ਉਹਦੇ ਕਰਕੇ ਅੱਜ ਜਿਹੜਾ ਇਹ ਹੋ ਰਿਹਾ, ਇਹ ਤਾਂ ਹੀ ਅਸੀਂ ਸਾਰੇ ਪੰਜਾਬ 'ਚ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਲੰਬੇ ਤਿੱਖੇ ਸੰਘਰਸ਼ ਵਾਸਤੇ ਤਿਆਰੀ ਕਰ ਰਹੇ ਹਾਂ। ਇਹ ਦੱਸਣਾ ਕਿ ਅਸੀਂ ਜੇ ਗ੍ਰਿਫਤਾਰ ਵੀ ਕਰ ਲਏ, ਅਸੀਂ ਜੀਂਦੇ ਹਾਂ, ਅਸੀਂ ਆਪਣਾ ਪ੍ਰੋਗਰਾਮ ਕਰ ਸਕਦੇ ਹਾਂ ਤੇ ਅਸੀਂ ਕਰਾਂਗੇ ਇਹ ਸਾਰਾ ਕੁਝ।
ਇਸੇ ਤਰ੍ਹਾਂ ਦੇ ਨਾਲ ਤੁਹਾਨੂੰ ਦਿਖਾ ਰਿਹਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ, ਉਹਨਾਂ ਦਾ ਜਿਹੜੀਆਂ ਗੱਡੀਆਂ ਦਾ ਕਾਫਲਾ ਹੈ ਘਰ ਤੋਂ ਬਾਹਰ ਨਿਕਲਿਆ ਹੈ, ਕਿਉਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਸਾਂਸਦ ਨੇ ਹੁਸ਼ਿਆਰਪੁਰ ਤੋਂ, ਉਹ ਵੀ ਇੱਥੇ ਰਹਿੰਦੇ ਹਨ ਔਰ ਚੱਬੇਵਾਲ ਤੋਂ ਜਿਹੜੇ ਵਿਧਾਇਕ ਨੇ ਡਾਕਟਰ ਇਸ਼ਾਂਕ, ਉਹ ਵੀ ਇੱਥੇ ਹੀ ਰਹਿੰਦੇ ਨੇ ਔਰ ਧਰਨਾ ਪ੍ਰਦਰਸ਼ਨ ਜਾਰੀ ਹੈ, ਗੱਲਬਾਤ ਜਾਰੀ ਰੱਖਾਂਗੇ। ਹਾਂਜੀ ਸਰ, ਇਹ ਜਿਹੜਾ ਪਹਿਲਾਂ ਤਾਂ ਸੀਗਾ ਵੀ ਕੇਂਦਰ ਸਰਕਾਰ ਦੇ ਨਾਲ ਜਿਹੜੀਆਂ ਇਹ ਆਪਾਂ ਕਹਿ ਸਕਦੇ ਰੋਸ ਸੀਗਾ ਵੀ ਉਹ ਮੰਗਾਂ ਵੱਲ ਧਿਆਨ ਨਹੀਂ ਦੇ ਰਹੇ, ਪਰ ਹੁਣ ਪੰਜਾਬ ਸਰਕਾਰ ਪੰਜਾਬ ਸਰਕਾਰ ਤਾਂ ਪਹਿਲਾਂ ਤੋਂ ਹੀ ਕਿਸਾਨਾਂ ਦੇ ਹੱਕ ਦੇ ਵਿੱਚ ਆਏ।
ਨਹੀਂ, ਇਹ ਮਤਲਬ ਭੁਲੇਖਾ ਹੁੰਦਾ ਜੀ। ਸਰਕਾਰਾਂ ਕਦੇ ਵੀ ਕਿਸਾਨਾਂ ਦੇ ਹੱਕ 'ਚ ਨਹੀਂ ਕਦੇ ਵੀ ਹੁੰਦੀਆਂ। ਸਰਕਾਰਾਂ ਉਹਨਾਂ ਦੇ ਹੱਕ ਦੇ ਵਿੱਚ ਜਾਂ ਕਾਰਪੋਰੇਟਾਂ ਦੇ ਹੱਕ ਦੇ ਵਿੱਚ। ਅਸੀਂ ਉਹਨਾਂ ਨੇ ਜੋ ਕੁਝ ਕੀਤਾ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਨਵੀਂ ਜਿਹੜੀ ਮਾਰਕੀਟਿੰਗ ਪਾਲਿਸੀ ਆਈ ਆ, ਉਹਦੇ ਖਿਲਾਫ ਅਸੀਂ ਮੰਗ ਕੀਤੀ ਸੀ ਕਿ ਮਤਾ ਲਿਆਓ, ਤੁਸੀਂ ਪਾਸ ਕਰੋ ਉਹਨੂੰ। ਉਹਨਾਂ ਨੇ ਕੀਤਾ, ਉਹਦਾ ਅਸੀਂ ਧੰਨਵਾਦ ਕਰਦੇ ਹਾਂ, ਹੁਣ ਵੀ ਧੰਨਵਾਦ ਕਰਦੇ ਹਾਂ। ਪਰ ਜਿਹੜੀਆਂ ਗੱਲਾਂ ਉਹਨਾਂ ਦੇ ਨਾਲ ਸੰਬੰਧਿਤ ਸੀਆਂ, ਅਸੀਂ ਸਿਰਫ ਅਠਾਰਾਂ ਮੰਗਾਂ ਉਹੀ ਮੰਗੀ, ਉਹਨਾਂ ਨਾਲ ਗੱਲਬਾਤ ਕੀਤੀ ਆ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਸੀ। ਪਰ ਸਾਡੇ ਭਗਵੰਤ ਮਾਨ ਜੀ ਨੇ ਝੂਠ ਇਹ ਕਿਹਾ ਕਿ ਮੰਗਾਂ ਕੇਂਦਰ ਨਾਲ ਸੰਬੰਧਿਤ ਵਾ, ਜਦ ਕਿ ਕੋਈ ਵੀ ਮੰਗ ਉਹਨਾਂ ਦੇ ਵਿੱਚ ਕੇਂਦਰ ਨਾਲ ਸੰਬੰਧਿਤ ਨਹੀਂ ਸੀ। ਸਾਰੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੀਆਂ। ਇਹਨਾਂ ਨੇ ਇਹ ਮੰਨ ਸਕਦੇ ਸੀ, ਕੋਈ ਵੱਡੀਆਂ ਮੰਗਾਂ ਵੀ ਹੈ ਨਹੀਂ ਸੀਆਂ ਉਹ ਜਿਹੜੀਆਂ ਇਹ ਨਹੀਂ ਲਾਗੂ ਕਰ ਸਕਦੇ ਸੀ। ਪਰ ਇਹਨਾਂ ਨੇ ਆਹ ਸਾਡਾ ਮੰਗ ਪੱਤਰ ਆ, ਇਹ ਤੁਸੀਂ ਦੇਖ ਸਕਦੇ, ਇਹਦੇ ਵਿੱਚ ਕੋਈ ਵੀ ਇਹੋ ਜਿਹੀ ਮੰਗ ਨਹੀਂ ਹੈਗੀ ਜਿਹੜੀ ਮੰਗ ਕੇਂਦਰ ਸਰਕਾਰ ਨਾਲ ਹੋਵੇ। ਕੇਂਦਰ ਨਾਲ ਸਾਡਾ ਚੱਲ ਰਿਹਾ, ਉਹ ਸਾਰਾ ਅਸੀਂ ਇੰਡੀਆ 'ਚ ਕਰਾਂਗੇ। ਪਰ ਇਹ ਜਿਹੜਾ ਕੁਛ ਵਾ, ਇਹ ਪੰਜਾਬ ਸਰਕਾਰ ਨਾਲ ਸੰਬੰਧਿਤ ਸੀ ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਦਿਖਾਉਣਾ ਚਾਹੁੰਦੇ ਆ ਕਿ ਅਸੀਂ ਜੇ ਤੁਸੀਂ ਸਾਨੂੰ ਗ੍ਰਿਫਤਾਰ ਕੀਤਾ, ਸਾਨੂੰ ਘਰਾਂ ਦੇ ਵਿੱਚ ਬੰਦ ਕੀਤਾ, ਉਹਦੇ ਬਾਵਜੂਦ ਵੀ ਅਸੀਂ ਇਹ ਸਾਰਾ ਕੁਝ ਕਰ ਸਕਦੇ ਹਾਂ ਤੇ ਅਸੀਂ ਕਰਦੇ ਰਹਾਂਗੇ।
ਸੁਨੀਲ, ਮੈਂ ਚਾਹਾਂਗੀ ਕਿ ਤੁਸੀਂ ਇਹਨਾਂ ਕਿਸਾਨ ਆਗੂਆਂ ਤੋਂ
ਆਉਣ ਵਾਲੇ ਟਾਈਮ ਦੇ ਵਿੱਚ ਨਹੀਂ ਤੁਸੀਂ ਮੰਗਾਂ ਮੰਨੋਗੇ ਤੇ ਅਸੀਂ ਲੰਬੇ ਸੰਘਰਸ਼ ਵਾਸਤੇ ਉਹਦੀ ਤਿਆਰੀ ਕਰ ਰਹੇ ਹਾਂ।
ਬਿਲਕੁਲ ਸੁਨੀਲ, ਮੈਂ ਚਾਹਾਂਗੀ ਕਿ ਤੁਸੀਂ ਇਹਨਾਂ ਕਿਸਾਨ ਆਗੂਆਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਸੀਐਮ ਦੇ ਵੱਲੋਂ ਤਾਂ ਇਹ ਕਿਹਾ ਗਿਆ ਸੀ ਕਿ ਮੈਂ ਜਿਹੜਾ ਮੀਟਿੰਗ ਦੇ ਵਿੱਚ ਵੀ ਹੋ ਗਿਆ ਸੀ, ਮੀਟਿੰਗ ਦੇ ਵਿੱਚ ਹਾਲਾਂਕਿ ਉਹ ਉੱਠ ਕੇ ਚਲੇ ਗਏ ਸੀ, ਲੇਕਿਨ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਧਰਨਾ ਲਗਾਉਣ ਦੀ ਗੱਲ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਗਈ ਸੀ ਕਿ ਅਸੀਂ ਧਰਨਾ ਲਾਣਾ, ਇਸ ਦੇ ਕਰਕੇ ਉਹ ਬਾਹਰ ਗਏ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੀ ਹੈ, ਲੇਕਿਨ ਧਰਨਾ ਕਿਸੇ ਦਾ ਸੋਲੂਸ਼ਨ ਨਹੀਂ ਹੈ ਕਿਸੇ ਪ੍ਰੋਬਲਮ ਦਾ। ਇਸ ਤੇ ਕੀ ਇਹਨਾਂ ਦੀ ਪ੍ਰਤੀਕਿਰਿਆ ਹੈ?
ਇਹ ਸੀਗਾ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀਗੀ ਵੀ ਜਿਹੜਾ ਧਰਨਾ ਪ੍ਰਦਰਸ਼ਨ ਵੀ ਇਹ ਨਾ ਲਗਾਇਆ ਜਾਵੇ, ਗੱਲਬਾਤ ਕਰਕੇ ਮਤਲਬ ਇਹਦਾ ਹੱਲ ਕੱਢਿਆ ਜਾਵੇ, ਲੇਕਿਨ ਕਿਸਾਨ ਜਿਹੜਾ ਧਰਨਾ ਪ੍ਰਦਰਸ਼ਨ ਤੇ ਅੜੇ ਹੋਏ ਸਨ, ਜਿਸ ਕਰਕੇ ਇਹ ਜਿਹੜੀ ਗੱਲਬਾਤ ਵਿਗੜੀ ਹੈ।
ਦੇਖੋ, ਇਹ ਤੁਸੀਂ ਸਰਕਾਰ ਦੀ ਵਰਸ਼ਨ ਦੀ ਗੱਲ ਕਰਦੇ ਆ, ਸਰਕਾਰ ਆਪਣੇ ਤੌਰ ਤੇ ਕੁਝ ਵੀ ਕਹਿ ਸਕਦੀ ਹੈ, ਉਹਦੀ ਮਰਜ਼ੀ ਹੁੰਦੀ ਹੈ। ਪਰ ਕਿਸਾਨ ਜਦੋਂ ਗਏ ਸੀਗੇ ਉਹਦੇ ਮੀਟਿੰਗ ਕਰਨ, ਤੇ ਉਹ ਮੁੱਖ ਮੰਤਰੀ ਦੀ ਕਹਿਣ ਦੇ ਉੱਤੇ ਮੀਟਿੰਗ ਕਰਨ ਗਏ ਸੀ। ਉਸ ਵੇਲੇ ਉਹਨਾਂ ਨੇ ਜਦੋਂ ਧਰਨੇ ਦੀ ਗੱਲ ਕੀਤੀ ਹੈ ਤੇ ਧਰਨਾ ਜਿਹੜਾ ਪੰਜ ਮਾਰਚ ਨੂੰ ਆ, ਉਹ ਤੁਸੀਂ ਕੀ ਕਰਨਾ, ਤੇ ਉਹਦੇ ਵਾਸਤੇ ਉਹ ਕਿਹਾ ਗਿਆ ਕਿ ਸਾਡੀ ਮੀਟਿੰਗ ਹੋਏਗੀ, ਉਸ ਮੀਟਿੰਗ ਦੇ ਵਿੱਚ ਅਸੀਂ ਧਰਨੇ ਬਾਰੇ ਫੈਸਲਾ ਕਰਾਂਗੇ। ਮੀਟਿੰਗ ਦੇ ਵਿੱਚ ਫੈਸਲਾ ਕੀਤੇ ਤੋਂ ਬਗੈਰ ਇਸ ਮੀਟਿੰਗ ਦੇ ਵਿੱਚ ਜਿਹੜੀ ਮੁੱਖ ਮੰਤਰੀ ਨਾਲ ਹੋ ਰਹੀ ਆ, ਧਰਨੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਇਸ ਗੱਲ ਦੇ ਉੱਤੇ ਹੀ ਉਹ ਮੁੱਖ ਮੰਤਰੀ ਜਿਹੜੇ ਹੈਗੇ ਆ ਉਹ ਅੱਗ ਬਗੂਲਾ ਹੋਏ ਆ, ਜਾਂ ਆਪਣਾ ਜਿਹੜਾ ਸੰਤੁਲਨ ਆ ਉਹਨਾਂ ਨੇ ਆਪਣਾ ਖੋਇਆ ਹੈ, ਖੋ ਕੇ ਤੇ ਜਿਹੜੇ ਉਹ ਮੀਟਿੰਗ ਚ ਉੱਠ ਕੇ ਚਲੇ ਗਏ। ਤੇ ਕਹਿੰਦੇ ਪਹਿਲੀਆਂ ਮੰਗਾਂ ਜਿਹੜੀਆਂ ਉਹ ਨਹੀਂ ਫਿਰ ਛੱਡ ਦਿਓ।
ਜਿਹੜੀ ਮੰਨੀ ਉਹ ਮੰਗ ਵੀ ਆ, ਉਹ ਵੀ ਮੈਂ ਖਤਮ ਕਰਤੀ, ਉਹ ਵੀ ਕੋਈ ਨਹੀਂ ਤੁਹਾਡੀ ਮੰਗ ਮੰਨੀ।
ਜਿਹੜੀ
ਜਿਹੜੀ ਇੱਕ ਮੰਨੀ ਸੀ ਉਹਨਾਂ ਨੇ ਅੱਠਾਂ ਦੇ ਵਿੱਚੋਂ, ਉਹ ਵੀ ਕਹਿਤਾ ਉਹ ਨਹੀਂ, ਮੈਂ ਨਹੀਂ ਮੰਨਦਾ ਉਹ ਵੀ ਮੰਗ ਜਿਹੜੀ ਆ, ਤੁਸੀਂ ਜੋ ਕਰਨਾ ਕਰ ਲਓ। ਤੇ ਅਸੀਂ ਫਿਰ ਹੁਣ ਜੋ ਕਰਨਾ ਆ ਉਹ ਅਸੀਂ ਕਰ ਰਹੇ ਹਾਂ।
ਤੇ ਆਉਣ ਵਾਲੀ ਕੀ ਰਣਨੀਤੀ ਰਹੇ?
ਦੇਖੋ, ਰਣਨੀਤੀ ਪੰਦਰਾਂ ਤਰੀਕ ਨੂੰ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਚੰਡੀਗੜ੍ਹ ਮੀਟਿੰਗ ਆ। ਅਸੀਂ ਉਸ ਮੀਟਿੰਗ ਦੇ ਵਿੱਚ ਆਉਣ ਵਾਲੀ ਸਟ੍ਰੈਟਜੀ ਜਿਹੜੀ ਆ ਉਹ ਸਾਰੇ ਪੰਜਾਬ ਲਈ ਬਣਾਉਣੀ ਆ। ਉਹ ਤੋਂ ਪਹਿਲਾਂ ਜੇ ਉਹ ਗੱਲਬਾਤ ਲਈ ਸਾਦੇ ਆ, ਸਾਨੂੰ ਮੈਸੇਜ ਆਏ ਸੀ, ਮੰਨ ਲਓ ਅਸੀਂ ਗੱਲਬਾਤ, ਸਰਕਾਰ ਗੱਲਬਾਤ ਕਰਨ ਨੂੰ ਤਿਆਰ ਵਾ, ਅਧਿਕਾਰੀ ਕਰਨਗੇ ਜਾਂ ਕੋਈ ਛੋਟਾ ਮੰਤਰੀ ਕਰ ਲੂਗਾ। ਅਸੀਂ ਜਵਾਬ ਦੇ ਦਿੱਤਾ ਕਿ ਜੇ ਮੁੱਖ ਮੰਤਰੀ ਸਾਡੀ ਬੇਇੱਜ਼ਤੀ ਕਰਕੇ ਗਿਆ, ਜੇ ਮੁੱਖ ਮੰਤਰੀ ਵਿੱਚ ਮੀਟਿੰਗ ਦੇ ਨਹੀਂ ਆਉਂਦਾ ਤਾਂ ਅਸੀਂ ਕੋਈ ਗੱਲਬਾਤ ਨਹੀਂ ਕਰਨੀ।
ਉਹਨਾਂ ਨੂੰ ਅਹਿਸਾਸ ਹੋਣਾ ਚਾਹੀਦਾ ਕਿ ਕਿਉਂਕਿ ਉਹ ਪ੍ਰਾਂਤ ਦੇ ਮੁਖੀ ਆ, ਉਹਨਾਂ ਨੂੰ ਅਹਿਸਾਸ ਹੋਣਾ ਚਾਹੀਦਾ ਕਿ ਅਸੀਂ ਜਿਹੜੀ ਕੋਈ ਮੀਟਿੰਗ ਕਰਦੇ ਹਾਂ ਉਹਦੇ ਐਟੀਕੇਟਸ ਕੀ ਹੁੰਦੇ ਆ, ਉਹ ਸਿਸਟਮ 'ਚ ਰਹਿਣਾ ਹੁੰਦਾ। ਮੋਰਓਵਰ ਜਿਹੜੀ ਵੱਡੀ ਗੱਲ ਇਹ ਹੈਗੀ, ਕੇਂਦਰ ਸਰਕਾਰ ਨਾਲ ਜੁੜੀ ਹੋਈ ਗੱਲ ਆ, ਤੇ ਮਿਨੀਮਮ ਸਪੋਰਟ ਪ੍ਰਾਈਸ ਦੀ ਇੱਕ ਕਾਨੂੰਨੀ ਗਰੰਟੀ ਦੀ ਗੱਲ, ਔਰ ਦੂਸਰੇ ਜਿਹੜੀਆਂ ਪੁਰਾਣੇ ਕਮਿਸ਼ਨਾਂ ਦੇ ਵਿੱਚ ਸਿਫਾਰਸ਼ਾਂ ਕੀਤੀਆਂ ਹੋਈਆਂ, ਸਵਾਮੀਨਾਥਨ ਕਮਿਸ਼ਨ ਦੀ ਹੈ ਜਾਂ ਨੈਸ਼ਨਲ ਕਮਿਸ਼ਨ ਔਨ ਐਗਰੀਕਲਚਰ ਉੱਨੀ ਸੌ ਛਿਹੱਤਰ ਦੀ ਗੱਲ ਹੈ, ਉਹਦੇ ਵਿੱਚ ਕਮਿਸ਼ਨ ਨੇ ਕਿਹਾ ਸੀ ਕਿ ਇਹਦਾ ਜਿਹੜਾ ਐਗਰੀਕਲਚਰ ਪ੍ਰਾਈਸ ਇੰਡੈਕਸ ਬਣਾਇਆ ਜਾਵੇ, ਜਿੱਦਾਂ ਕੰਜ਼ਿਊਮਰ ਪ੍ਰਾਈਸ ਇੰਡੈਕਸ ਆ, ਹੋਲਸੇਲ ਪ੍ਰਾਈਸ ਇੰਡੈਕਸ ਆ, ਇੰਡਸਟਰੀਅਲ ਪ੍ਰਾਈਸ ਇੰਡੈਕਸ ਆ, ਇਸੇ ਤਰ੍ਹਾਂ ਜਿਹੜਾ ਉਹ ਐਗਰੀਕਲਚਰ ਪ੍ਰਾਈਸ ਇੰਡੈਕਸ ਬਣਾਇਆ ਜਾਵੇ। ਐਗਰੀਕਲਚਰ ਪ੍ਰਾਈਸ ਇੰਡੈਕਸ ਤਾਂ ਬਣਿਆ ਨਹੀਂ, ਪਰ ਉਸ ਤੋਂ ਬਾਅਦ ਜਿਹੜਾ ਸਵਾਮੀਨਾਥਨ ਨੇ ਕਿਹਾ ਕਿ ਜਿਹੜੀ ਸੀ ਟੂ ਫਾਰਮੂਲਾ ਹੈ, ਸੀ ਟੂ ਫਾਰਮੂਲੇ ਦੇ ਵਿੱਚ ਇੱਕ ਨਿਸ਼ਚਿਤ ਹੈ ਕਿ ਜਿਹੜੀ ਉਹਦਾ ਪਰਿਵਾਰ ਆ, ਉਹਦੀ ਲੇਬਰ, ਪਰਿਵਾਰ ਦੀ ਲੇਬਰ ਦੇ ਨਾਲ ਜਿਹੜੀ ਚੀਜ਼ਾਂ ਖਰੀਦੀਆਂ, ਉਹਦੀ ਜ਼ਮੀਨ, ਉਹ ਸਾਰੀ ਕੀਮਤ ਜਿਹੜੀ ਉਹਦੇ ਵਿੱਚ ਲਾਈ ਜਾਂਦੀ, ਉਹਦਾ ਇੱਕ ਨਿਸ਼ਚਿਤ ਫਾਰਮੂਲਾ, ਨਾਲ ਪੰਜਾਹ ਪਰਸੈਂਟ ਜਿਹੜਾ ਉਹ ਮੁਨਾਫਾ ਦੇ ਕੇ ਜਿਹੜੀ ਉਹ ਮਿਨੀਮਮ ਸਪੋਰਟ ਪ੍ਰਾਈਸ ਦਿੱਤੀ ਜਾਏਗੀ।
ਸੀ ਟੂ ਪਲੱਸ ਪੰਜਾਹ ਪਰਸੈਂਟ।
ਇਸ ਲਈ ਇਹ ਜ਼ਰੂਰੀ ਸੀ ਕਿ ਉਹ ਜਿਹੜਾ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਸੀਗੀ ਉਹਨੂੰ ਲਾਗੂ ਕੀਤਾ ਜਾਂਦਾ। ਕਿਸਾਨ ਮੰਗ ਕਰਦੇ ਆ ਕਿ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਉਹਨੂੰ ਲਾਗੂ ਕਰੋ, ਕਿਸਾਨਾਂ ਦੇ ਉੱਤੇ ਜਿਹੜੀਆਂ ਜਿਣਸਾਂ ਹੈ ਉਹਨਾਂ ਦੀ ਪੈਦਾਵਾਰ ਆ ਉਹ ਮੰਡੀ ਦੇ ਵਿੱਚ ਜਾਣੀਆਂ, ਉਹਨਾਂ ਮੰਡੀ ਦੇ ਵਿੱਚ ਜਾਣ ਵਾਲੀਆਂ ਚੀਜ਼ਾਂ ਨੇ ਖਰੀਦ ਵੀ ਉਹਨਾਂ ਦੇ ਸ਼ਕਤੀ ਬਣਨੀ ਹੈ, ਖਰੀਦ ਸ਼ਕਤੀ ਬਣੇ ਤਾਂ ਹੀ ਇੰਡਸਟਰੀ ਜਿਹੜੀ ਆ ਉਹ ਅੱਗੇ ਚੱਲੇਗੀ, ਜੇ ਖੇਤੀ ਅੱਗੇ ਚੱਲੇਗੀ ਤਾਂ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਐਮਐਸਪੀ ਦੀ ਗਰੰਟੀ ਦਿਓ, ਗਰੰਟੀ ਦਿਓ, ਗਰੰਟੀ ਦਿਓ। ਐਮਐਸਪੀ ਦੀ ਗਰੰਟੀ ਦਿਓ, ਗਰੰਟੀ ਦਿਓ।
ਸੋ ਤੁਸੀਂ ਕਿਸਾਨ ਆਗੂਆਂ ਦੇ ਨਾਲ ਜਿਹੜੀ ਵੀ ਗੱਲਬਾਤ ਹੋਈ ਹੈ, ਤੁਸੀਂ ਸੁਣਿਆ ਹੈ ਕਿਸ ਤਰ੍ਹਾਂ ਦੇ ਨਾਲ ਦੋਨੇ ਧੜਿਆਂ ਵੱਲੋਂ ਜਿਹੜੀ ਤਲਖੀ ਦਿਖਾਈ ਗਈ, ਜਿਸ ਦੇ ਕਾਰਨ ਨਤੀਜਾ ਇਹ ਹੈ ਕਿ ਕਿਸਾਨ ਆਗੂ ਵੀ ਆਪਣੀ ਜਿਹੜੀ ਜਿੱਦ ਤੇ ਉਹ ਅੜੇ ਹੋਏ ਹਨ ਔਰ ਸਰਕਾਰ ਜਿਹੜੀ ਹੈ ਉਹਨਾਂ ਦਾ ਵੀ ਆਪਣਾ ਪੱਖ ਹੈ। ਔਰ ਇਸੇ ਤਰ੍ਹਾਂ ਦੇ ਨਾਲ ਜਿਹੜਾ ਇਹ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਗਰ ਇਸੇ ਤਰ੍ਹਾਂ ਨਾਲ ਸਰਕਾਰ ਗੱਲਬਾਤ ਕਰਨ ਵੇਲੇ ਆਪਣਾ ਇੱਕ ਅਲੱਗ ਰਵੱਈਆ ਅਪਣਾਉਂਦੀ ਰਹੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਰਣਨੀਤੀ ਹੋਰ ਵੀ ਜਿਹੜੀ ਹੈ ਤੇਜ਼ ਆਪਾਂ ਕਹਿ ਸਕਦੇ ਹਾਂ ਸੰਘਰਸ਼ ਤਿੱਖਾ ਕੀਤਾ ਜਾਵੇ। ਜੀ
ਕਰਦੇ ਹਾਂ ਕਿਸਾਨਾਂ ਦੀ ਜਦੋਂ ਵੀ, ਤਾਂ ਇੱਕ ਪਾਸੇ ਦੇਖ ਰਹੇ ਹਾਂ ਕਿ ਬਾਰਡਰ ਤੇ ਕਿਸਾਨ ਆਪਣੀਆਂ ਮੰਗਾਂ ਦੇ ਲਈ ਲੜਾਈ ਲੜ ਰਹੇ ਨੇ, ਦੂਜੇ ਪਾਸੇ ਆਪਣੇ ਹੀ ਰਾਜ ਦੇ ਅੰਦਰ ਕਿਸਾਨ ਜਿਹੜੇ ਨੇ ਧਰਨਾ ਲੈ ਕੇ ਬੈਠੇ ਹੋਏ ਨੇ। ਨਾ ਕੇਂਦਰ ਸਰਕਾਰ ਉਹਨਾਂ ਦੀ ਗੱਲ ਸੁਣ ਰਹੀ ਹੈ, ਨਾ ਰਾਜ ਸਰਕਾਰ ਉਹਨਾਂ ਦੀ ਗੱਲ ਸੁਣ ਰਹੀ ਹੈ। ਕੀ ਲੱਗ ਰਿਹਾ ਹੈ ਕਿ ਮਾਮਲਾ ਜਿਹੜਾ ਹੈ ਉਹ ਸੁਲਝਦਾ ਹੋਇਆ ਨਜ਼ਰ ਤਾਂ ਬਿਲਕੁਲ ਵੀ ਨਹੀਂ ਆ ਰਿਹਾ। ਇਦਾਂ ਲੱਗ ਰਿਹਾ ਹੈ ਕਿ ਹੋਰ ਵੀ ਮਾਮਲਾ ਵਿਗੜ ਰਿਹਾ, ਕਿਉਂਕਿ ਪਹਿਲਾਂ ਰਾਜ ਸਰਕਾਰ ਇਹ ਕਹਿ ਰਹੀ ਸੀ, ਲਗਾਤਾਰ ਹੀ CM Bhagwant mann ਇਹ ਕਹਿ ਰਹੇ ਸੀ ਕਿ ਕੇਂਦਰ ਦੇ ਜਿਹੜੀਆਂ ਨੇ ਕੇਂਦਰ ਮੰਗਾਂ ਜਿਹੜੀਆਂ ਨੇ ਕਿਸਾਨਾਂ ਦੀ ਉਹ ਨਹੀਂ ਮੰਨ ਰਹੀ ਹੈ, ਲੇਕਿਨ ਅਸੀਂ ਸਪੋਰਟ ਕਰ ਰਹੇ ਹਾਂ। ਲੇਕਿਨ ਜਦੋਂ ਗੱਲ ਰਾਜ ਸਰਕਾਰ ਤੇ ਆਈ ਤਾਂ ਇੱਥੇ ਵੀ ਕਿਸਾਨਾਂ ਨੂੰ ਨਿਰਾਸ਼ਾ ਹੀ ਹੱਥ ਲੱਗੀ ਹੈ।
ਬਿਲਕੁਲ ਜੀ ਬਿਲਕੁਲ, ਇਹ ਜਿਹੜੀ ਗੱਲਬਾਤ ਸੀਗੀ ਪਹਿਲਾਂ ਤੇ ਇਹਨਾਂ ਨੂੰ ਆਸ ਸੀਗੀ ਪੰਜਾਬ ਸਰਕਾਰ, ਚਾਹੇ ਉਹ ਪਹਿਲਾਂ ਸਰਕਾਰ ਸੀ ਚਾਹੇ ਸਰਕਾਰ ਸੀ, ਪੂਰੀ ਤਰ੍ਹਾਂ ਦੇ ਨਾਲ ਕਿਸਾਨਾਂ ਦਾ ਪੱਖ ਪੂਰਦੀ ਨਜ਼ਰ ਆ ਰਹੀ ਸੀ, ਕਿਉਂਕਿ ਅੰਦਰ ਗੱਦੀ ਜਿਹੜੇ ਕਿਸਾਨ ਆਗੂ ਸਨ ਉਹ ਵੀ ਕਹਿ ਰਹੇ ਸਨ ਪੰਜਾਬ ਸਰਕਾਰ ਨਾਲ ਹੈ। ਜਿੱਥੇ ਤੱਕ ਜਿਹੜਾ ਸ਼ੰਭੂ ਬਾਰਡਰ ਤੇ ਵੀ ਜਿਹੜਾ ਧਰਨਾ ਲੱਗਾ ਸੀ, ਕੇਂਦਰ ਸਰਕਾਰ ਨੇ ਵੀ ਆਰੋਪ ਲਗਾਏ ਸਨ ਕਿ ਜਿਹੜੇ ਕਿਸਾਨਾਂ ਦਾ ਜਿਹੜਾ ਪੱਖ ਪੰਜਾਬ ਸਰਕਾਰ ਪੂਰ ਰਹੀ ਹੈ। ਲੇਕਿਨ ਹੁਣ ਜਦੋਂ ਗੱਲਬਾਤ ਤੋਂ ਬਾਅਦ ਲੱਗ ਰਿਹਾ ਸੀ ਵੀ ਕੁਛ ਨਾ ਕੁਛ ਜਿਹੜਾ ਹੱਲ ਜ਼ਰੂਰ ਨਿਕਲੇਗਾ, ਲੇਕਿਨ ਇਹ ਹੱਲ ਨਿਕਲਣ ਦੀ ਬਜਾਏ ਜਿਹੜਾ ਹੈ ਇਹ ਆਪਾਂ ਕਹਿ ਸਕਦੇ ਹਾਂ ਕੇਂਦਰ ਸਰਕਾਰ ਦੇ ਗਲੇ ਦੇ ਵਿੱਚੋਂ ਜਿਹੜਾ ਫੰਦਾ ਨਿਕਲ ਕੇ ਪੰਜਾਬ ਸਰਕਾਰ ਦੇ ਗਲੇ ਦੇ ਵਿੱਚ ਪੈ ਗਈ ਹੈ, ਕਿਉਂਕਿ ਦੋਨੇ ਹੀ ਧੜੇ ਹੀ ਜਿਹੜੇ ਇਹ ਗੱਲ ਤੇ ਅੜ ਗਏ ਹਨ ਇੱਕ ਦੂਸਰੇ ਦੇ ਕੋਲ ਜਿਹੜੀ ਇਹ ਆਪਾਂ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਮਾਫੀ ਮੰਗਣ ਦੀ ਗੱਲਬਾਤ ਕਰ ਰਹੇ ਹੈ, ਕਿਉਂਕਿ ਸਰਕਾਰ ਦਾ ਕਹਿਣਾ ਹੈ ਕਿ ਕਿਸਾਨਾਂ ਨੇ ਜਿਹੜੀ ਸਾਡੀ ਗੱਲ ਨਹੀਂ ਮੰਨੀ ਹੈ, ਧਰਨਾ ਪ੍ਰਦਰਸ਼ਨ ਤੇ ਅੜੇ ਰਹੇ ਹਨ ਔਰ ਸੜਕਾਂ ਰੋਕਣ ਤੇ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਇਸ ਨੂੰ ਜਿਹੜੀ ਪੰਜਾਬ ਸਰਕਾਰ ਬਰਦਾਸ਼ਤ ਨਹੀਂ ਕਰੇਗੀ। ਔਰ ਪੰਜਾਬ ਸਰਕਾਰ ਦਾ ਕਹਿਣਾ ਹੈ ਔਰ ਇਸ ਦੇ ਉਲਟ ਕਿਸਾਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਪੱਖ ਆਪਣਾ ਰੱਖਿਆ।
ਸੁਨੀਲ, ਪੰਜਾਬ ਸਰਕਾਰ ਦਾ ਕਹਿਣਾ ਬਿਲਕੁਲ ਠੀਕ ਹੈ। ਸਰਕਾਰ ਇੱਕ ਪਾਸੇ ਜਿਹੜੀ ਗੱਲ ਕਹਿ ਰਹੀ ਹੈ ਕਿ ਆਮ ਲੋਕਾਂ ਨੂੰ ਇਹ ਪ੍ਰਦਰਸ਼ਨ ਦੇ ਕਰਕੇ ਪਰੇਸ਼ਾਨੀ ਹੋ ਰਹੀ ਹੈ, ਪਰ ਸਵਾਲ ਤਾਂ ਇਹ ਵੀ ਹੈ ਕਿ ਜੇਕਰ ਕਿਸਾਨਾਂ ਨੂੰ ਆਪਣੀ ਗੱਲ ਰੱਖਣੀ ਹੈ, ਜੇ ਉਹਨਾਂ ਦੀ ਗੱਲ ਸੁਣੀ ਨਹੀਂ ਜਾਏ, ਕਿਉਂਕਿ ਮੀਟਿੰਗ ਤਾਂ ਰੱਖੀ ਗਈ ਸੀ, ਮੀਟਿੰਗ ਦੇ ਵਿੱਚੋਂ ਸੀਐਮ ਚਲੇ ਗਏ, ਉਹਨਾਂ ਦੇ ਵੱਲੋਂ ਇਹ ਹਵਾਲਾ ਦਿੱਤਾ ਗਿਆ ਕਿ ਜਿਹੜੇ ਕਿਸਾਨ ਸੀ ਉਹ ਧਰਨੇ ਦੀ ਗੱਲ ਕਰ ਰਹੇ ਸੀ, ਲੇਕਿਨ ਇਹ ਵੀ ਕੋਈ ਸੋਲੂਸ਼ਨ ਨਹੀਂ ਹੋਇਆ ਜੇਕਰ ਆਪਾਂ ਦੇਖਦੇ ਹਾਂ, ਕਿਉਂਕਿ ਕਿਸਾਨਾਂ ਨੂੰ ਜੇ ਆਪਣੀ ਗੱਲਾਂ ਮਨਵਾਉਣੀਆਂ ਫਿਰ ਕਿਸ ਤਰੀਕੇ ਦੇ ਨਾਲ ਉਹ ਆਪਣੀਆਂ ਗੱਲਾਂ ਨੂੰ ਰੱਖਣਗੇ, ਕਿਉਂਕਿ ਮੀਟਿੰਗ ਦੇ ਵਿੱਚ ਤਾਂ ਸੀਐਮ ਉੱਠ ਕੇ ਚਲੇ ਗਏ।
ਬਿਲਕੁਲ ਜੀ, ਬਿਲਕੁਲ, ਇਹ ਗੱਲ ਸਹੀ ਹੈ। ਅਗਰ ਇਦਾਂ ਦੀ ਜਿਹੜੀ ਮੀਟਿੰਗ ਤਾਂ ਹੀ ਸਫਲ ਰਹਿੰਦੀ ਹੈ ਕਿ ਦੋਨਾਂ ਪੱਖਾਂ ਨੂੰ ਕੁਛ ਨਾ ਕੁਛ ਗੱਲਾਂ ਤੇ, ਕੁਛ ਨਾ ਕੁਛ ਮੁੱਦਿਆਂ ਦੇ ਉੱਤੇ ਜਿਹੜਾ ਇਹ ਨਰਮ ਪੱਖ ਅਪਣਾਉਣਾ ਪੈਂਦਾ ਹੈ, ਚਾਹੇ ਕਿਸਾਨ ਸੀ, ਕਿਉਂਕਿ ਆਪਾਂ ਕਹਿ ਸਕਦੇ ਹਾਂ ਪੂਰਾ ਜਿਹੜਾ ਇਹ ਦੋਨੇ ਪੱਖਾਂ ਦੀਆਂ ਜਿਹੜੀਆਂ ਗੱਲਾਂ ਸੀ ਪੂਰੀਆਂ ਸੌ ਪਰਸੈਂਟ ਤਾਂ ਜਿਹੜਾ ਪੂਰਾ ਨਹੀਂ ਕੋਈ ਵੀ ਗੱਲਬਾਤ ਹੁੰਦੀ ਹੈ।
ਬਿਲਕੁਲ। ਹੂੰ।
ਜੇ ਸੌ ਦੇ ਵਿੱਚੋਂ ਦਸ ਗੱਲਾਂ ਰਹਿ ਵੀ ਜਾਂਦੀਆਂ ਹਨ ਤਾਂ ਉਹਨੂੰ ਆਪਾਂ ਸਫਲ ਜਿਹੜੀ ਮੀਟਿੰਗ ਕਹਿ ਸਕਦੇ ਹਾਂ। ਅਗਰ ਦਸ ਗੱਲਾਂ ਪੂਰੀਆਂ ਹੁੰਦੀਆਂ, ਨੱਬੇ ਨਹੀਂ ਹੁੰਦੀਆਂ, ਉਹਨੂੰ ਅਸੀਂ ਅਸਫਲ ਜਿਹੜੀ ਹੈ ਗੱਲਬਾਤ ਕਹਿ ਸਕਦੇ ਹਾਂ। ਲੇਕਿਨ ਇਸ ਦੇ ਗੱਲਬਾਤ ਜਿਹੜੀ ਇਸ ਗੱਲ ਤੇ ਧਰਨਿਆਂ ਨੂੰ ਲੈ ਕੇ ਜਾਂ ਆਪਾਂ ਕਹਿ ਸਕਦੇ ਹਾਂ ਪ੍ਰਦਰਸ਼ਨ ਨੂੰ ਲੈ ਕੇ ਜਿਹੜੀ ਅੜੀ ਹੈ, ਤਲਖੀ ਹੈ, ਤਲਖੀ ਨੂੰ ਲੈ ਕੇ ਫੈਸਲਾ ਤਾਂ ਕੀ ਹੋਣਾ ਸੀ, ਹੋਰ ਵੀ ਜ਼ਿਆਦਾ ਉਜਲ ਗਿਆ। ਉਹ ਜਿਹੜਾ ਹੈ ਉਹ ਪੰਜਾਬ ਲਈ ਜਾਂ ਆਪਾਂ ਕਹੇ ਪੰਜਾਬ ਦੇ ਲੋਕਾਂ ਲਈ, ਪੰਜਾਬ ਸਰਕਾਰ ਲਈ, ਕਿਸਾਨਾਂ ਲਈ ਇੱਕ ਬੜਾ ਹੀ ਜਿਹੜਾ ਗੰਭੀਰ ਮੁੱਦਾ ਬਣ ਗਿਆ ਹੈ, ਜਿਹੜਾ ਕਿ ਸੁਲਝਾਉਣਾ ਹੁਣ ਆਉਣਾ।